ਦੋ ਮੁੰਡੇ ਆਪਣੇ ਕੋਲ ਆਏ ਸੀਗੇ, ਉਹਨਾਂ ਵਿੱਚ ਇੱਕ ਜਿਹੜਾ ਮੁੰਡਾ ਸੀਗਾ ਉਹ ਮਲਕੀਤ, ਉਹ ਆਪਣਾ ਕਸਟਮਰ ਸੀਗਾ। ਉਹ ਆਪਣੇ ਕੋਲ ਪੁਰਾਣਾ ਆਂਦਾ ਜਾਂਦਾ ਸੀਗਾ ਤੇ ਉਹ ਕਿਸੇ ਨੂੰ ਨਾਲ ਆਪਣੇ ਲੈ ਕੇ ਆਇਆ ਆਪਣੇ ਫਰੈਂਡ ਨੂੰ, ਜੋ ਕਿ ਉਹਨਾਂ ਕੋਲ ਸੋਨੇ ਦਾ ਸਮਾਨ ਸੀਗਾ, ਬਾਲੀਆਂ ਤੇ ਇੱਕ ਰਿੰਗ। ਜਿਹੜਾ ਸੋਨੇ ਦਾ ਸਮਾਨ ਸੀ ਉਹ ਦੋ ਦੋਨੇ ਚੀਜ਼ਾਂ ਡੁਪਲੀਕੇਟ ਸੀਗੀਆਂ, ਸੋਨੇ ਦੀਆਂ ਨਹੀਂ ਸੀਗੀਆਂ, ਜਿਹਨੂੰ ਕਿ ਅਸੀਂ ਮੰਨਦੇ ਹਾਂ ਵੀ ਇਹ ਗੌਰਮੈਂਟ ਵੱਲੋਂ ਪਾਸ ਹੈ ਔਰ ਇਹਦੇ ਵਿੱਚ ਨੌਂ ਇੱਕ ਛੇ ਗੋਲਡ ਦੀ ਪਿਓਰਟੀ ਹੈ। ਦੂਜਾ ਮੁੰਡੇ ਨੂੰ ਪਤਾ ਸੀਗਾ ਵੀ ਇਹ ਸਮਾਨ ਜ਼ੀਰੋ, ਉਹ ਫਰਾਰ ਹੋ ਗਿਆ। ਉਹ ਫਰਾਰ ਕਿਹੜਾ ਹੋਇਆ? ਜਿਹੜਾ ਮੁੰਡਾ ਡੁਪਲੀਕੇਟ ਸਮਾਨ ਲੈ ਕੇ ਆਇਆ। ਜਿਹੜਾ ਜੈਨੂਅਨ ਮੁੰਡਾ ਸੀਗਾ, ਜਿਹੜਾ ਮੇਰੀ ਦੁਕਾਨ ਤੇ ਕਈ ਸਾਲਾਂ ਤੋਂ ਆ ਰਿਹਾ, ਮੇਰਾ ਐਜ਼ ਕਸਟਮਰ ਆ, ਉਹ ਬੈਠਾ ਰਹਿ ਗਿਆ।
ਸੁਨਿਆਰੇ ਨੂੰ ਨਕਲੀ ਸੋਨਾ ਵੇਚਣ ਆਏ ਦੋ ਨੌਜਵਾਨਾਂ ਚੋਂ ਇੱਕ ਨੌਜਵਾਨ ਸੁਨਿਆਰੇ ਨੇ ਕੀਤਾ ਕਾਬੂ, ਦੂਸਰਾ ਮੌਕੇ ਤੋਂ ਹੋਇਆ ਫਰਾਰ। ਸੋਨੇ ਦੇ ਭਾਅ ਲਗਾਤਾਰ ਵਧਦੇ ਨਜ਼ਰ ਆ ਰਹੇ ਨੇ ਤੇ ਜਿਸ ਤੋਂ ਬਾਅਦ ਨਕਲੀ ਸੋਨਾ ਵੇਚਣ ਵਾਲਾ ਗਿਰੋਹ ਵੀ ਸਕ੍ਰਿਆ ਹੋਇਆ ਨਜ਼ਰ ਆ ਰਿਹਾ। ਤਾਂ ਖਬਰ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਸੁਨਿਆਰੇ ਨੂੰ ਸੋਨਾ ਵੇਚਣ ਆਏ ਨੌਜਵਾਨਾਂ ਤੇ ਸੁਨਿਆਰੇ ਨੂੰ ਜਦੋਂ ਸ਼ੱਕ ਹੋਇਆ ਤਾਂ ਉਹਨਾਂ ਵੱਲੋਂ ਸੋਨੇ ਦੀ ਜਾਂਚ ਮਸ਼ੀਨ ਵਿੱਚ ਕੀਤੀ ਗਈ ਤਾਂ ਸੋਨਾ ਨਕਲੀ ਨਿਕਲਿਆ, ਜਿਸ ਤੋਂ ਬਾਅਦ ਮੌਕੇ ਤੇ ਸੁਨਿਆਰੇ ਵੱਲੋਂ ਪੁਲਿਸ ਨੂੰ ਬੁਲਾਇਆ ਗਿਆ, ਜਿਸ ਤੇ ਇੱਕ ਨੌਜਵਾਨ ਮੌਕੇ ਤੋਂ ਫਰਾਰ ਹੋ ਗਿਆ ਤੇ ਦੂਜੇ ਨੌਜਵਾਨ ਨੂੰ ਸੁਨਿਆਰੇ ਵੱਲੋਂ ਕਾਬੂ ਕਰ ਲਿੱਤਾ ਗਿਆ ਤੇ ਪੁਲਿਸ ਦੇ ਹਵਾਲੇ ਕੀਤਾ ਗਿਆ ਵਾ। ਕੀ ਹੈ ਸਾਰਾ ਮਾਮਲਾ, ਸੁਣੋ ਤੁਸੀਂ ਵੀ।
ਇਹ ਮਾਮਲਾ ਇਸ ਤਰ੍ਹਾਂ ਹੈ ਜੀ, ਇਹ ਮੰਡੀ ਗੋਬਿੰਦਗੜ੍ਹ ਦੇ ਦੋ ਆਪਣੇ ਕਸਟਮਰ ਸੀਗੇ। ਦੋ ਮੁੰਡੇ ਆਪਣੇ ਕੋਲ ਆਏ ਸੀਗੇ, ਉਹਨਾਂ ਵਿੱਚ ਇੱਕ ਜਿਹੜਾ ਮੁੰਡਾ ਸੀਗਾ ਉਹ ਮਲਕੀਤ, ਉਹ ਆਪਣਾ ਕਸਟਮਰ ਸੀਗਾ। ਉਹ ਆਪਣੇ ਕੋਲ ਪੁਰਾਣਾ ਆਂਦਾ ਜਾਂਦਾ ਸੀਗਾ ਤੇ ਉਹ ਕਿਸੇ ਨੂੰ ਨਾਲ ਆਪਣੇ ਲੈ ਕੇ ਆਇਆ ਆਪਣੇ ਫਰੈਂਡ ਨੂੰ, ਜੋ ਕਿ ਉਹਨਾਂ ਕੋਲ ਸੋਨੇ ਦਾ ਸਮਾਨ ਸੀਗਾ, ਬਾਲੀਆਂ ਤੇ ਇੱਕ ਰਿੰਗ। ਜਿਹੜਾ ਸੋਨੇ ਦਾ ਸਮਾਨ ਸੀ ਉਹ ਦੋ ਦੋਨੇ ਚੀਜ਼ਾਂ ਡੁਪਲੀਕੇਟ ਸੀਗੀਆਂ, ਸੋਨੇ ਦੀਆਂ ਨਹੀਂ ਸੀਗੀਆਂ। ਔਰ ਉਹਨਾਂ ਦੇ ਥੱਲੇ ਜਿਹੜੀ ਸਟੈਂਪਿੰਗ ਹੋਈ ਪਈ ਸੀਗੀ, ਉਹ ਸਟੈਂਪਿੰਗ ਹੋਈ ਪਈ ਸੀ ਹੋਲਮਾਰਕ ਪਾਸ, ਜਿਹਨੂੰ ਕਿ ਅਸੀਂ ਮੰਨਦੇ ਹਾਂ ਵੀ ਇਹ ਗੌਰਮੈਂਟ ਵੱਲੋਂ ਪਾਸ ਹੈ ਔਰ ਇਹਦੇ ਵਿੱਚ ਨੌਂ ਇੱਕ ਛੇ ਗੋਲਡ ਦੀ ਪਿਓਰਟੀ ਆ। ਜਦ ਮੈਂ ਮਸ਼ੀਨ ਤੇ ਚੈੱਕ ਕਰਾਇਆ ਉਹ ਸਮਾਨ, ਤਾਂ ਸਮ- ਸਾਰਾ ਦਾ ਸਾਰਾ ਸਮਾਨ ਦੂਜਾ ਨਿਕਲਿਆ, ਯਾਨੀ ਕਿ ਜ਼ੀਰੋ ਟੰਚ। ਤੇ ਮੈਂ ਜਦ ਮਸ਼ੀਨ ਤੋਂ ਲੈਬ ਲੈ ਟੈਸਟਿੰਗ ਰਿਪੋਰਟ ਲੈ ਕੇ ਆਇਆ ਆਪਣੀ ਦੁਕਾਨ ਤੇ, ਤਾਂ ਇੱਕ ਮੁੰਡਾ ਉਰੇ ਬੈਠਾ ਰਹਿ ਗਿਆ। ਦੂਜਾ ਮੁੰਡੇ ਨੂੰ ਪਤਾ ਸੀਗਾ ਵੀ ਇਹ ਸਮਾਨ ਜ਼ੀਰੋ, ਉਹ ਫਰਾਰ ਹੋ ਗਿਆ। ਉਹ ਫਰਾਰ ਕਿਹੜਾ ਹੋਇਆ? ਜਿਹੜਾ ਮੁੰਡਾ ਡੁਪਲੀਕੇਟ ਸਮਾਨ ਲੈ ਕੇ ਆਇਆ। ਜਿਹੜਾ ਜੈਨੂਅਨ ਮੁੰਡਾ ਸੀਗਾ, ਜਿਹੜਾ ਮੇਰੀ ਦੁਕਾਨ ਤੇ ਕਈ ਸਾਲਾਂ ਤੋਂ ਆ ਰਿਹਾ, ਮੇਰਾ ਐਜ਼ ਕਸਟਮਰ ਆ, ਉਹ ਬੈਠਾ ਰਹਿ ਗਿਆ। ਅੱਗੇ ਬਸ ਇਹੀ ਚਾਹੁੰਦੇ ਆ ਵੀ ਇਸ ਤਰ੍ਹਾਂ ਦਾ ਜਿਹੜਾ ਜਾਲੀ ਸਮਾਨ ਤਿਆਰ ਹੋ ਕੇ ਆ ਰਹੇ ਆ, ਵੀ ਇਹਨਾਂ ਦਾ ਗਰੋਹ ਹੈ ਜੀ। ਇਹ ਮੰਡੀ ਗੋਬਿੰਦਗੜ੍ਹ ਦੇ ਮੁੰਡੇ ਨੇ। ਸਾਡੇ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋ ਚੁੱਕੀ ਹੈ ਜੀ। ਠੀਕ ਹੈ ਜੀ, ਅਸੀਂ ਤਾਂ ਬਸ ਇਹੀ ਮੰਗ ਕਰਦੇ ਆ ਵੀ ਇਹ ਕਿੱਥੋਂ ਸਮਾਨ ਤਿਆਰ ਹੋ ਰਿਹਾ, ਕੌਣ ਇਹੋ ਜਿਹੇ ਸ਼ਖਸ ਨੇ ਜਿਹੜੇ ਜਾਲੀਆਂ ਸਟੈਂਪਾਂ ਲਾ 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 ਕੇ ਸਮਾਨ ਭੇਜ ਰਹੇ ਨੇ। ਬਿਲਕੁਲ ਬਿਲਕੁਲ, ਅਸੀਂ ਪੁਲਿਸ ਨੂੰ ਕੋ- ਆਪਣੇ ਇਤਲਾਹ ਦਿੱਤੀ ਹੈ ਜੀ। ਪੁਲਿਸ ਮੁਲਾਜ਼ਮ, ਦੋ ਮੁਲਾਜ਼ਮ ਸਾਡੀ ਸ਼ਾਪ ਤੇ ਆਏ ਨੇ, ਜਿਹੜੇ ਉਹ ਦੋਨੇ ਚੋਰ ਸੀਗੇ। ਇੱਕ ਤਾਂ ਫਰਾਰ ਹੀ ਹੋ ਗਿਆ ਸੀਗਾ, ਇੱਕ ਨੂੰ ਮਲਕੀਤ ਜੀ ਨੂੰ। ਇਹ ਮਾਮਲਾ ਇਸ ਤਰ੍ਹਾਂ ਹੈ ਜੀ, ਇਹ ਮੰਡੀ ਗੋਬਿੰਦਗੜ੍ਹ ਦੇ ਦੋ ਆਪਣੇ ਕਸਟਮਰ ਸੀਗੇ। ਦੋ ਮੁੰਡੇ ਆਪਣੇ ਕੋਲ ਆਏ ਸੀਗੇ, ਉਹਨਾਂ ਵਿੱਚ ਇੱਕ ਜਿਹੜਾ ਮੁੰਡਾ ਸੀਗਾ ਉਹ ਮਲਕੀਤ, ਉਹ ਆਪਣਾ ਕਸਟਮਰ ਸੀਗਾ। ਉਹ ਆਪਣੇ ਕੋਲ ਪੁਰਾਣਾ ਆਂਦਾ ਜਾਂਦਾ ਸੀਗਾ ਤੇ ਉਹ ਕਿਸੇ ਨੂੰ ਨਾਲ ਆਪਣੇ ਲੈ ਕੇ ਆਇਆ ਆਪਣੇ ਫਰੈਂਡ ਨੂੰ, ਜੋ ਕਿ ਉਹਨਾਂ ਕੋਲ ਸੋਨੇ ਦਾ ਸਮਾਨ ਸੀਗਾ, ਬਾਲੀਆਂ ਤੇ ਇੱਕ ਰਿੰਗ।
ਜਿਹੜਾ ਸੋਨੇ ਦਾ ਸਮਾਨ ਸੀ, ਉਹ ਦੋ ਦੋਨੇ ਚੀਜ਼ਾਂ ਡੁਪਲੀਕੇਟ ਸੀਗੀਆਂ, ਸੋਨੇ ਦੀਆਂ ਨਹੀਂ ਸੀਗੀਆਂ। ਔਰ ਉਹਨਾਂ ਦੇ ਥੱਲੇ ਜਿਹੜੀ ਸਟੈਂਪਿੰਗ ਹੋਈ ਪਈ ਸੀਗੀ, ਉਹ ਸਟੈਂਪਿੰਗ ਹੋਈ ਪਈ ਸੀ ਹੋਲਮਾਰਕ ਪਾਸ, ਜਿਹਨੂੰ ਕਿ ਅਸੀਂ ਮੰਨਦੇ ਹਾਂ ਵੀ ਇਹ ਗਵਰਨਮੈਂਟ ਵੱਲੋਂ ਪਾਸ ਹੈ ਔਰ ਇਹਦੇ ਵਿੱਚ ਨੌਂ ਇੱਕ ਛੇ ਗੋਲਡ ਦੀ ਪਿਓਰਟੀ ਹੈ। ਜਦ ਮੈਂ ਮਸ਼ੀਨ ਤੇ ਚੈੱਕ ਕਰਾਇਆ ਉਹ ਸਮਾਨ, ਤਾਂ ਸਮ- ਸਾਰਾ ਦਾ ਸਾਰਾ ਸਮਾਨ ਦੂਜਾ ਨਿਕਲਿਆ, ਯਾਨੀ ਕਿ ਜ਼ੀਰੋ ਟੰਚ। ਤੇ ਮੈਂ ਜਦ ਮਸ਼ੀਨ ਤੋਂ ਲੈਬ ਲੈ ਟੈਸਟਿੰਗ ਰਿਪੋਰਟ ਲੈ ਕੇ ਆਇਆ ਆਪਣੀ ਦੁਕਾਨ ਤੇ, ਤਾਂ ਇੱਕ ਮੁੰਡਾ ਉਰੇ ਬੈਠਾ ਰਹਿ ਗਿਆ। ਦੂਜਾ ਮੁੰਡੇ ਨੂੰ ਪਤਾ ਸੀਗਾ ਵੀ ਇਹ ਸਮਾਨ ਜ਼ੀਰੋ, ਉਹ ਫਰਾਰ ਹੋ ਗਿਆ। ਉਹ ਫਰਾਰ ਕਿਹੜਾ ਹੋਇਆ? ਜਿਹੜਾ ਮੁੰਡਾ ਡੁਪਲੀਕੇਟ ਸਮਾਨ ਲੈ ਕੇ ਆਇਆ। ਜਿਹੜਾ ਜੈਨੂਅਨ ਮੁੰਡਾ ਸੀਗਾ, ਜਿਹੜਾ ਮੇਰੀ ਦੁਕਾਨ ਤੇ ਕਈ ਸਾਲਾਂ ਤੋਂ ਆ ਰਿਹਾ, ਮੇਰਾ ਐਜ਼ ਕਸਟਮਰ ਆ, ਉਹ ਬੈਠਾ ਰਹਿ ਗਿਆ। ਅੱਗੇ ਬਸ ਇਹੀ ਚਾਹੁੰਦੇ ਆ ਵੀ ਇਸ ਤਰ੍ਹਾਂ ਦਾ ਜਿਹੜਾ ਜਾਲੀ ਸਮਾਨ ਤਿਆਰ ਹੋ ਕੇ ਆ ਰਹੇ ਆ, ਵੀ ਇਹਨਾਂ ਦਾ ਗਰੋਹ ਹੈ ਜੀ। ਇਹ ਮੰਡੀ ਗੋਬਿੰਦਗੜ੍ਹ ਦੇ ਮੁੰਡੇ ਨੇ। ਸਾਡੇ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋ ਚੁੱਕੀ ਹੈ ਜੀ। ਠੀਕ ਹੈ ਜੀ, ਅਸੀਂ ਤਾਂ ਬਸ ਇਹੀ ਮੰਗ ਕਰਦੇ ਆ ਵੀ ਇਹ ਕਿੱਥੋਂ ਸਮਾਨ ਤਿਆਰ ਹੋ ਰਿਹਾ, ਕੌਣ ਇਹੋ ਜਿਹੇ ਸ਼ਖਸ ਨੇ ਜਿਹੜੇ ਜਾਲੀਆਂ ਸਟੈਂਪਾਂ ਲਾ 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 ਕੇ ਸਮਾਨ ਭੇਜ ਰਹੇ ਨੇ। ਬਿਲਕੁਲ ਬਿਲਕੁਲ, ਅਸੀਂ ਪੁਲਿਸ ਨੂੰ ਕੋ- ਆਪਣੇ ਇਤਲਾਹ ਦਿੱਤੀ ਹੈ ਜੀ। ਪੁਲਿਸ ਮੁਲਾਜ਼ਮ, ਦੋ ਮੁਲਾਜ਼ਮ ਸਾਡੀ ਸ਼ਾਪ ਤੇ ਆਏ ਨੇ। ਜਿਹੜੇ ਉਹ ਦੋਨੇ ਚੋਰ ਸੀਗੇ, ਇੱਕ ਤਾਂ ਫਰਾਰ ਹੀ ਹੋ ਗਿਆ ਸੀਗਾ, ਇੱਕ ਨੂੰ ਮਲਕੀਤ ਜੀ ਨੂੰ।